ਐਕਟਿਵਾ ਸਾੜੀ ਗਈ ਹੈ। ਐਕਟਿਵਾ ਸਾੜਨ ਤੋਂ ਬਾਅਦ ਕਹਿੰਦੇ ਇੱਥੇ ਗੋਲੀ ਵੀ ਚੱਲੀ ਹੈ, ਤਿੰਨ ਚਾਰ ਬੰਦੇ ਵੀ ਫੱਟੜ ਹੋਏ ਆ। ਵਾਰਦਾਤਾਂ ਹੋ ਰਹੀਆਂ।
ਮਾਹੌਲ ਇੰਨੀਆਂ ਖਰਾਬ ਹੋ ਗਿਆ ਇਸ ਏਰੀਏ ਦੇ ਵਿੱਚ, ਸ਼ਾਮ ਨੂੰ ਨਿਕਲਣ ਨਾਲ ਰੂਹ ਕੰਬ ਜਾਂਦੀ ਆ। ਇਹ ਨਸ਼ੇ ਕਰਕੇ ਸਾਰਾ ਕੰਮ ਹੈ।
ਮੈਂ ਸੁਮਿਤ ਸਾਹਨੀ, Punjab Pulse Punjab Pulse channel ਦੇ ਸਾਰੇ ਦਰਸ਼ਕਾਂ ਦਾ ਬੜਾ ਧੰਨਵਾਦੀ ਹਾਂ। ਅੱਜ ਕੀ ਰਾਮਨਗਰ ਰਾਮਨਗਰ ਗਿਆਰਾਂ ਨੰਬਰ ਗਲੀ 'ਚ ਇੱਕ ਵਾਰਦਾਤ ਹੋਈ ਹੈ, ਜਿਹਦੇ ਨਾਲ ਐਕਸੀ ਇੱਕ ਐਕਟਿਵਾ ਸਾੜੀ ਗਈ ਹੈ। ਕੁਝ ਬੰਦਿਆਂ ਵੱਲੋਂ ਇੱਕ ਐਕਟਿਵਾ ਸਾੜੀ ਗਈ ਹੈ। ਐਕਟਿਵਾ ਸਾੜਨ ਤੋਂ ਬਾਅਦ ਕਹਿੰਦੇ ਇੱਥੇ ਗੋਲੀ ਵੀ ਚੱਲੀ ਹੈ, ਤਿੰਨ ਚਾਰ ਬੰਦੇ ਵੀ ਫੱਟੜ ਹੋਏ ਆ। ਅਸੀਂ ਦਿਖਾਵਾਂਗੇ, ਆਹ ਐਕਟਿਵਾ ਸਾੜੀ ਹੈ। ਇਹ ਸਾਢੇ ਕੁ ਨੌ ਵਜੇ ਦੇ ਲਗਭਗ ਇਹ ਇਹ ਝਗੜਾ ਹੋਇਆ। ਝਗੜੇ ਦੇ ਵਿੱਚ ਤਿੰਨ ਚਾਰ ਬੰਦੇ ਕਹਿੰਦੇ ਜ਼ਖਮੀ ਹੋਏ ਆ। ਇੱਥੇ ਦੇ ਇੰਚਾਰਜ ਸਾਹਿਬ ਨਾਲ ਵੀ ਆਪਾਂ ਗੱਲ ਕਰਨਾ ਚਾਹਾਂਗੇ। ਮੌਕੇ ਦੇ ਇੰਚਾਰਜ ਸਾਹਿਬ ਆਏ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਸਰ। ਸਰ, ਕੀ ਮਾਮਲਾ ਕੀ ਹੋਇਆ ਜੀ ਇੱਥੇ ਹੁਣ?
ਅੱਜ ਜੈ ਹਿੰਦ ਜੀ। ਇੱਥੇ ਇਨਫੋਰਮੇਸ਼ਨ ਇਹ ਵੀ ਲੜਾਈ ਹੋਈ ਆ। ਜਦੋਂ ਮੌਕੇ ਤੇ ਆਏ ਆ ਤੇ ਮੌਕੇ ਤੇ ਲੜਾਈ ਹੋਣੀ ਤੇ ਪਾਈ ਗਈ ਆ, ਇੱਕ ਐਕਟਿਵਾ ਨੂੰ ਅੱਗ ਲਾਈ ਗਈ।
ਅੱਛਾ ਜੀ,
ਬਾਕੀ ਜਿਹੜਾ ਜ਼ਖਮੀ ਇੱਕ ਇੰਜਰਡ ਹੋਇਆ ਵਾ, ਉਹ ਲੈ ਕੇ ਗਏ ਹਸਪੀਟਲ। ਜਦੋਂ ਉਹਦੇ ਮਾਂ ਪਿਓ ਆਊਗੇ, ਜੋ ਦੱਸੂਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕਿੰਨੇ ਬੰਦੇ ਫੱਟੜ ਹੋਏ ਜੀ?
ਇੱਕ ਬੱਤਾ ਬੰਦਾ ਹਟ
ਇੱਕ ਬੰਦਾ। ਇਹ 'ਚ ਸੁਣਨ ਚ ਆਇਆ ਕਿ ਗੋਲੀ ਵੀ ਚੱਲੀ ਹੈ ਜੀ।
ਨਹੀਂ, ਗੋਲੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਚੱਲੀ। ਜੇ ਗੋਲੀ ਚੱਲੀ ਹੁੰਦੀ, ਕੋਈ ਬਲੱਡ ਸਟੇਨ ਹੋਣਾ ਸੀਗਾ, ਖੋਲ ਮਿਲਣਾ ਸੀਗਾ। ਸਾਰੇ ਲੋਕਾਂ ਕੋਲੋਂ ਪੁੱਛਿਆ ਗਿਆ ਵਾ, ਕਹਿੰਦੇ ਵੀ ਗੋਲੀ ਕੋਈ ਨਹੀਂ ਚੱਲੀ, ਪਟਾਕੇ ਜ਼ਰੂਰ ਚੱਲੇ ਜੀ।
ਸਰ, ਦਿਨੋਂ ਦਿਨ ਇੱਥੇ ਰਾਮਨਗਰ ਦੇ ਵਿੱਚ ਆਤੰਕ ਮੱਚਿਆ ਹੋਇਆ ਸਰ, ਛੋਟੇ ਛੋਟੇ ਬੱਚਿਆਂ ਦੇ ਕੋਲੋਂ ਅਸਲਾ ਆ ਰਿਹਾ ਸਰ, ਇਹ ਕਿੱਥੋਂ?
ਅਗਲੀ ਤਲਾਸ਼ੀ ਕੀਤੀ ਜਾਊਗੀ ਸਾਰੇ ਨਾਲ ਫੋਰਸ ਲੈ ਕੇ, ਜੇ ਕੋਈ ਅਸਲਾ ਮਿਲਦਾ ਜਾਂ ਉਹੋ ਜਿਹੀ ਗੱਲ ਮਿਲਦੀ, ਅਗਲੀ ਕਾਰਵਾਈ ਕੀਤੀ ਜਾਊ।
ਇਸ ਮਾਮਲੇ ਦੇ ਵਿੱਚ ਕਿਸੇ ਅਰੈਸਟ ਪਈ ਹੈ ਸਰ?
ਅਜੇ ਕਿਸੇ ਦੇ ਅਰੈਸਟ ਨਹੀਂ ਪਈ, ਤਫਤੀਸ਼ ਚੱਲਦੀ ਜੀ।
ਠੀਕ sir, thank you sir, thank you. ਇਹ ਇੱਥੇ ਹਲੇ ਤੱਕ ਕਿਸੇ ਦੀ ਅਰੈਸਟ ਨਹੀਂ ਪਈ। ਇੱਥੇ ਇਹ ਰਾਮਨਗਰ ਦੇ ਵਿੱਚ ਛੋਟੇ ਛੋਟੇ ਬੱਚਿਆਂ ਕੋਲੋਂ ਅਸਲਾ ਮਿਲਦਾ, ਛੋਟੇ ਛੋਟੇ ਬੱਚੇ ਪਿਸਤੌਲ ਲੈ ਕੇ ਘੁੰਮਦੇ ਆ। ਰੋਜ਼ ਦਿਨੋਂ ਦਿਨ ਕੋਈ ਨਾ ਕੋਈ ਵਾਰਦਾਤ ਇੱਥੇ ਡੇਲੀ ਹੁੰਦੀ ਹੈ। ਇਹ 'ਚ ਸਰਕਾਰਾਂ ਦੀ ਨਲਾਇਕੀ ਹੈ ਜਾਂ ਪ੍ਰਸ਼ਾਸਨ ਦੀ ਨਲਾਇਕੀ ਹੈ, ਇਸ ਬਾਰੇ ਅਸੀਂ ਜ਼ਰੂਰ ਐਸ ਐਸ ਪੀ ਸਾਹਿਬ ਨਾਲ ਵੀ ਗੱਲ ਕਰਾਂਗੇ। ਡੇਲੀ ਇੱਕ ਹਲੇ ਇੱਕ ਮਹੀਨਾ ਪਹਿਲਾਂ ਵੀ ਇੱਥੇ ਗੋਲੀਆਂ ਚੱਲੀਆਂ ਸੀ, ਇੱਕ ਮਹੀਨਾ ਪਹਿਲੇ ਇੱਥੇ ਨੌ ਨੰਬਰ ਦੇ ਵਿੱਚ ਗੋਲੀ ਚੱਲੀ ਸੀ, ਉਸ ਤੋਂ ਪਹਿਲਾਂ ਜਨਮ ਅਸ਼ਟਮੀ ਵਾਲੇ ਇੱਥੇ ਗੋਲੀਆਂ ਚੱਲੀਆਂ ਸੀ। ਆ ਤੁਹਾਨੂੰ ਪੂਰਾ ਵੇਰਵਾ ਦਿਖਾਉਂਦੇ ਹਾਂ। ਆਹ ਦੇਖੋ, ਸਾਰੀ ਐਕਟਿਵਾ ਉਹਨਾਂ ਨੇ ਸਾੜਤੀ ਹੈ ਜੀ। ਬੰਦੇ ਵੀ ਤਿੰਨ ਚਾਰ ਕਹਿੰਦੇ ਫੱਟੜ ਹੋਏ ਨੇ, ਤਿੰਨ ਚਾਰ ਬੰਦੇ ਵੀ ਫੱਟੜ ਹੋਏ ਨੇ ਇੱਥੇ, ਤੇ ਕਹਿੰਦੇ ਜੀ ਇੱਕ ਅੱਧੇ ਬੰਦੇ ਦੇ ਸੱਟ ਵੀ ਲੱਗੀ ਹੈ, ਸੱਟ ਵੀ ਲੱਗੀ ਹੈ। ਅਸੀਂ ਇੱਥੇ ਜਿਹੜੇ ਮੌਕੇ ਦੇ ਜਿਹੜੇ ਲੋਕ ਨੇ, ਅਸੀਂ ਉਹਨਾਂ ਨਾਲ ਉਹਨਾਂ ਨਾਲ ਵੀ ਅਸੀਂ ਗੱਲ ਕਰਨਾ ਚਾਹਾਂਗੇ। ਹਾਂਜੀ, ਇਹ ਕੀ ਮਸਲਾ ਹੁਆ ਭਾਈ ਸਾਹਿਬ, ਕੀ ਮਾਮਲਾ?
ਸਰ ਪਤਾ ਨਹੀਂ, ਅਸੀਂ ਦੇਖੇ ਜੀ, ਜਦੋਂ ਆਏ ਉਦੋਂ ਦੇਖਿਆ ਸੀ ਅੱਗ ਉੱਗ ਜਲ ਰਿਹਾ ਸੀ ਇੱਥੇ ਤੇ ਕੁਛ ਮਾਹੌਲ ਅਜੀਬ ਜਿਹਾ ਬਣਿਆ, ਮਤਲਬ ਕਾਫੀ ਪਬਲਿਕ ਇਕੱਠੀ ਹੋਈ ਸੀ।
ਹੂੰ ਹੂੰ
ਤਾਂ ਅਸੀਂ ਮੈਂ ਜਾ ਰਿਹਾ ਸੀ ਰਾਹ ਦੇ ਵਿੱਚ, ਉਹ ਮੈਂ ਖੜ ਗਿਆ ਇੱਥੇ।
ਕੁਛ ਪਤਾ ਲੱਗਿਆ ਕਿਹੜੇ ਬੰਦਿਆਂ ਨੇ ਕੋਈ ਕੋਈ
ਉਹ ਮੁੰਡੇ ਲੋਕਲ ਹੀ ਹੈ ਜੀ, ਚਾਰ ਪੰਜ ਮੁੰਡੇ ਨੇ, ਆਪਸ 'ਚ ਉਹਨਾਂ ਦੇ ਵਿੱਚ ਅ, ਮ- ਲੜਾਈ ਝਗੜਾ ਜਿਹਾ ਹੋਇਆ, ਕੋਈ ਰੰਜਿਸ਼ ਕੋਈ ਪੁਰਾਣੀ ਲੱਗਦੀ ਜਿਸ ਹਿਸਾਬ ਨਾਲ ਲੜੇ ਨੇ।
ਇੱਥੇ ਰਾਮਨਗਰ ਦੇ ਵਿੱਚ ਪਹਿਲੇ ਵੀ ਦੋ ਵਾਰੀ ਵਾਰਦਾਤ ਹੋ ਇੰਨੀਆਂ ਵਾਰਦਾਤਾਂ ਹੋ ਰਹੀਆਂ।
ਇੱਥੇ ਦੇਖੋ ਜੀ, ਮਾਹੌਲ ਇੰਨੀਆਂ ਖਰਾਬ ਹੋ ਗਿਆ ਇਸ ਏਰੀਏ ਦੇ ਵਿੱਚ, ਸ਼ਾਮ ਨੂੰ ਨਿਕਲਣ ਨਾਲ ਰੂਹ ਕੰਬ ਜਾਂਦੀ ਆ।
ਨਹੀਂ, ਛੋਟੇ ਛੋਟੇ ਬੱਚਿਆਂ ਕੋਲ ਇੱਥੇ ਅਸਲਾ, ਘਰ ਘਰ ਅਸਲਾ ਹੈ, ਇਹ ਕੀ ਚੱਕਰ ਕੀ ਹੈ ਇੱਥੇ? ਕੀ ਇਸ
ਚੱਕਰ ਹੈ ਸਰ, ਬਸ ਇਹ ਸੰਗਤ ਇਹਨਾਂ ਦੀ ਲੋਕਾਂ ਦੀ ਮਾੜੀ ਹੈ।
ਹੂੰ
ਕੁਛ ਜਿੱਥੇ ਤੱਕ ਮੈਂ ਸੁਣਦੇ ਆ ਰਿਹਾ, ਦੇਖਿਆ ਜਿਹੜਾ ਨਸ਼ਾ ਹੈ ਨਾ, ਇਹ ਤਾਂ ਵੈਸੇ ਪੀੜ੍ਹੀ ਨੂੰ ਬਰਬਾਦ ਕਰ ਛੱਡਿਆ।
ਹੂੰ
ਇਹ ਨਸ਼ੇ ਕਰਕੇ ਸਾਰਾ ਕੰਮ ਹੈ।
ਇਹ ਤੁਸੀਂ ਕਿਹਦੀ ਨਲਾਇਕੀ ਸਮਝਦੇ ਹੋ, ਕਿਹਦੀ ਨਲਾਇਕੀ ਇਹਦੇ ਵਿੱਚ?
ਮੈਂ ਜੀ ਇਸ ਬਾਰੇ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਤਾਂ ਦੇਖੋ ਰਾਹ ਚੱਲਦਿਆਂ ਖੜ੍ਹ ਗਿਆ, ਦੇਖ ਲਿਆ ਪਬਲਿਕ ਜਿਸ ਤੁਸੀਂ ਆਉਣਾ ਹੈ ਉਹਦੇ ਦੇਖ ਲਿਆ ਸੀ, ਅੱਗ ਮੱਚਦੀ ਪਈ ਸੀ, ਪਬਲਿਕ ਖੜ੍ਹੀ ਸੀ, ਅਸੀਂ ਖੜ੍ਹ ਗਏ।
ਇਹ ਇੱਥੇ ਦੇ ਜਿਹੜੇ ਅ, ਲੋਕ ਨਿਵਾਸੀ ਨੇ, ਕਹਿੰਦੇ ਨੇ ਇੱਥੇ ਬਹੁਤ ਬੁਰਾ ਹਾਲ ਹੈ ਨਸ਼ੇ ਕਰਕੇ। ਨਸ਼ੇ ਨੇ ਇੱਥੇ ਪੂਰਾ ਬਰਬਾਦੀ ਕੀਤੀ ਹੋਈ ਹੈ ਪੂਰਾ ਆਪਣਾ ਪੰਜਾਬ ਦੀ ਆ। ਨਸ਼ਾ ਕਰਨਾ ਨਹੀਂ ਚਾਹੀਦਾ ਵੈਸੇ ਬੰਦੇ ਨੂੰ, ਪਰ ਨਸ਼ਾ ਕਰਕੇ ਇਹੋ ਜਿਹੀਆਂ ਵਾਰਦਾਤਾਂ ਕਰਦੇ ਨੇ ਤੇ ਅਰੈਸਟ ਕਿਸੇ ਹੋਰ ਦੀ ਪਈ ਨਹੀਂ ਜੀ। ਮੈਂ ਸੁਮਿਤ ਸਾਹਨੀ, ਪੰਜਾਬ ਪਲਸ ਚੈਨਲ ਤੋਂ, ਕੈਮਰਾਮੈਨ ਰਵਿੰਦਰ ਮੋਹਨ ਸ਼ਰਮਾ ਦੇ ਨਾਲ।